ਕਰ ਇਹ ਉਪਰਾਲਾ ਜੋ ਕਰ ਰਿਹਾ ਮੈਂ ਆਪਣੇ ਬੱਚੇ ਦੀ ਜਾਨ ਬਚਾਉਣ ਲਈ ਇੱਕ ਮੁਹਿੰਮ ਸ਼ੁਰੂ ਕਰ ਰਿਹਾ ਹਾਂ ਜੋ ਕਿ ਮੈਂ ਆਪਣੇ ਸ਼ਹਿਰ ਜਡੇਵਾਲਾ ਗੁਰੂ ਤੋਂ ਸ਼ੁਰੂ ਕਰਦੇ ਹੋਏ ਅੰਮ੍ਰਿਤਸਰ ਸਾਹਿਬ ਸੀ ਅੰਮ੍ਰਿਤਸਰ ਸਾਹਿਬ ਜਾਵਾਂਗਾ ਤੇ ਉਤੋਂ ਹਰਮੰਦਰ ਸਾਹਿਬ ਤੋਂ ਵੀ ਆਪਾਂ ਮੱਥਾ ਟੇਕਦੇ ਹੋਏ ਆਪੋ 올 ਇੰਡੀਆ ਜਿੰਨੇ ਵੀ ਸਾਡੇ ਗੁਰਦੁਆਰੇ ਆ ਜੋ ਕੋਈ ਸੰਸਥਾਵਾਂ ਵਾ ਸਟੇਟਾਂ ਵਾ ਸਾਰੀ ਜਗ੍ਹਾ ਭੰਗਾਂਗੇ ਤੇ ਜਗਾ ਜਗਾ ਜਾ ਕੇ ਲੋਕਾਂ 'ਗ ਅਪੀਲ ਕਰਾਂਗੇ ਜਾ ਕੇ ਆਪਣੇ ਬੱਚੇ ਲਈ ਅਪੀਲ ਕੀ ਆਪਾਂ ਬੱਚੇ ਆਪਣੇ ਲਈ ਭੀਖ ਹੀ ਮੰਗਾਗਾ ਮੈਂ ਆਪਣੇ ਲਈ ਕਿ ਹਾਂ ਵੀ ਮੇਰੇ ਬੱਚੇ ਦੀ ਜਾਨ ਬਚ ਸਕੇ ਕਿਉਂਕਿ ਤੁਹਾਨੂੰ ਪਤਾ ਹੈ ਕਿ 26 ਕਰੋੜ ਬਹੁਤ ਵੱਡੀ ਰਕਮ ਹੈਗੀ ਹੈ ਪਰ ਵੇਖਿਆ ਜਾਵੇ ਤੇ ਆਪਣੀ ਦੇਸ਼ ਦੀ ਜਨਸੰਖਿਆ ਕੇ ਕੁਝ ਵੀ ਨਹੀਂ ਹੈਗਾ ਅਗਰ ਦੇਖਿਆ ਜਾਵੇ 5 ਲੱਖ ਬੰਦਾ ਪੰਜ 500 ਬੰਦੇ ਜਿੰਦਾ ਤਾਂ ਭਈ ਸਰ 25 ਕਰੋੜ 26 ਕਰੋੜ ਰੁਪਏ ਆ ਜਾਂਦਾ ਵਾ ਤੇ ਜੇ ਆਪਣੀ ਦੇਸ਼ ਦੀ ਜਨਸੰਖਿਆ ਬਹੁਤ ਜ਼ਿਆਦਾ ਰਹਿਵੇ ਤਾਂ 26 ਕਰੋੜ ਰੁਪਏ ਕੁਝ ਵੀ ਨਹੀਂ ਹੈ ਤੇ ਮੈਂ ਬਸ ਜਾਂਦੇ ਰਾਹ ਦੇ ਵਿੱਚ ਖੁਦ ਨਾਕ ਮੈਨੂੰ ਵੇਖਣ ਦੇ ਕੇ ਮੈਨੂੰ ਪੁੱਛਣ ਤਾਂ ਕਿ ਮੈਂ ਕਿ ਤੁਸੀਂ ਕਿਸ ਕੰਮ ਲਈ ਜਾ ਰਹੇ ਹੋ ਤੇ ਮੈਂ ਲੋਕਾਂ ਨੂੰ ਦੱਸ ਸਕਾਂ ਤਾਂ ਜੋ ਲੋਕ ਮੇਰੀ ਮਦਦ ਕਰ ਸਕਣ ਮੈਂ ਇਹ ਮੁਹ ਜੜੀ ਇਹ ਸੇ ਕਰਕੇ ਸ਼ੁਰੂ ਕੀਤੀ ਹੈ ਜੋ ਮੈਂ ਆਪਣੇ ਪੰਜਾਬ ਤੋਂ ਲੈ ਕੇ ਲਾਸਟ ਸਾਊਥ ਤੇ ਤਾਮਿਲਨਾਡੂ ਤੱਕ ਜਾਇਆ ਜਾਊਂਗਾ ਤੇ ਆਪਣੇ ਬੱਚੇ ਦੀ ਮਦਦ ਲਈ ਲੋਕਾਂ ਦੇ ਹੱਥ ਫੈਲਾ ਕੇ ਮਦਦ ਮੰਗੂਗਾ ਚਾਹੇ ਮੈਨੂੰ ਪੀਖ ਵੀ ਮੰਗਣੀ ਪਈ ਉਹ ਮੰਗੂਗਾ ਆਪਣੇ ਬੱਚੇ ਜਾਨ ਦੀ ਹੁਣ ਤੱਕ ਆਪਾਂ 1.5 ਕਰੋੜ ਦੇ ਲਗਭਗ ਪਹੁੰਚ ਗਏ ਹਾਂ ਤੇ ਕੀ ਪੇਟੇ ਦਾ ਨਾਂ ਤੇ ਕੀ ਦੱਸੋ ਸਾਰਾ ਬੇਟੀ ਦਾ ਨਾਮ ਰਸ਼ਮੀਤ ਸਿੰਘ ਹੈ ਤੇ ਇਹਨੂੰ ਇੱਕ ਬਹੁਤ ਹੀ ਗੰਭੀਰ ਬਿਮਾਰੀ ਜਿਹੜੀ ਜੈਨੇਟਿਕ ਡਿਸਆਰਡਰ ਹੁੰਦਾ ਹੈ ਡੀਐਮਡੀ ਕਰਕੇ ਆ ਡਿਸ਼ੈਨ ਮਸਕুলਰ ਡਿਸਟਰੋਫੀ ਇਹਦੇ ਵਿੱਚ ਬੱਚਿਆਂ ਦੇ ਮਾਸਪੇਸ਼ੀ ਕਮਜ਼ੋਰ ਹੋ ਜਾਂਦੇ ਆ ਹੌਲੀ ਹੌਲੀ ਚੱਲਣਾ ਤੁਰਨਾ ਫਿੱੜਾ ਸਾਰਾ ਕਮਜ਼ੋਰ ਹੋ ਜਾਂਦਾ ਹੈ ਤੇ ਅੱਜ ਅੱਜ ਵੀ ਤੁਸੀਂ ਪ੍ਰਾਰਲਾ ਕਰ ਰਹੇ ਜੀ ਸਾਨੂੰ 1.5-2 ਮਹੀਨੇ ਹੋ ਗਏ ਆ ਅਸੀਂ ਪਹਿਲਾਂ ਵੀ ਨਿਊਜ਼ ਆਈ ਸੀ ਤੇ ਅਸੀਂ ਸਾਰਿਆਂ ਨੂੰ ਉਹੀ ਦੁਹਾਰ ਲਈ ਸੀ ਕਿ ਜਿੰਨਾ ਹੋ ਸਕੇ ਵੱਚੜ ਕੇ ਸਾਡੀ ਮਦਦ ਕਰਨ ਕਿਉਂਕਿ ਸਾਡੇ ਬੱਚੇ ਕੋਲ ਬਹੁਤ ਸਮਾਂ ਘਟਿਆ ਨਾਲੇ ਹੁਣ ਆ ਆਪਾਂ ਆਪਣੀ ਗੱਡੀ ਨੂੰ ਤਿਆਰ ਕੀਤਾ ਆ ਤੇ ਇਹਦਾ ਇੱਕ ਮੁਹਿੰਮ ਬਣਾਈ ਆ ਜਿਸ ਵਿੱਚ #saveashmeet ਕਸ਼ਮੀਰ ਨੂੰ ਬਚਾਓ ਕਰਕੇ ਅਸੀਂ ਪੂਰੇ ਭਾਰਤ ਵਿੱਚ ਜਾਵਾਂਗੇ ਤੇ ਸਾਰੇ ਲੋਕਾਂ ਨੂੰ ਜਾਗਰੂਕ ਤੋਂ ਕਰਾਂਗੇ ਤੇ ਵਾਪਰ ਉਹਨਾਂ ਦਾ ਹੱਥ ਜੋੜ ਕੇ ਬੇਨਤੀ ਵੀ ਕਰਦੇ ਆ ਅੱਗੇ ਆਣ ਵੱਧ ਛੜ ਕੇ ਸਾਡੀ ਮਦਦ ਕਰਨ ਤਾਂ ਕਿ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਬਚਾ ਸਕਾਂ ਕਿੰਨਾ ਖਰਚਾ ਲੱਗਣਾ ਖਰਚਾ ਤੇ ਭਾਜੀ 27 ਕਰੋੜ ਦਾ ਆ કુલ ਕਿੰਨੀ ਮਦਦ ਹੋ ਗਈ ਡੇਢ ਕਰੋੜ ਤੇ ਲਗਭਗ ਅਸੀਂ ਪਹੁੰਚ ਗਏ ਆ ਇਹ ਹੁਣ ਭਾਰਤ ਯਾਤਰਾ ਕਿੱਥੇ ਕਿੱਥੇ ਜਾ ਰਹਾ ਹੈ ਜੀ ਆਪਾਂ ਆਪਣੀ ਭਾਰਤ ਯਾਤਰਾ ਕੋਈ ਸਭ ਗੁਰਦੁਆਰਾ ਤੋਂ ਸਟਾਰਟ ਕਰਕੇ ਹੁਣ ਹਰਮੰਦਰ ਸਾਹਿਬ ਚਲੇ ਆ ਉਤੋਂ ਜਾ ਕੇ ਫਿਰ ਆਪਾਂ ਦਿੱਲੀ ਜਾਵਾਂਗੇ ਬੰਗਲਾ ਸਾਹਿਬ ਬੰਗਲਾ ਸਾਹਿਬ ਤੋਂ ਜਿਹੜਾ ਵੀ ਰਾਸਤੇ 'ਚ ਗੁਰਦੁਆਰਾ ਆਏਗਾ ਚਾਹੇ ਭਾਵੇਂ ਰਾਜਸਥਾਨ ਸਟੇਟ ਯੂਪੀ ਆਏਗਾ ਯੂਪੀ ਦੇ ਗੁਰਦੁਆਰੇ ਫਿਰ ਆਪਾਂ ਉਤੋਂ ਅੱਗੇ ਜਾਵਾਂਗੇ ਬਿਹਾਰ ਪਟਨਾ ਸਾਹਿਬ ਨੰਦਪੁਰ ਸਾਹਿਬ ਹਜੂਰ ਸਾਹਿਬ ਜਿਹੜੇ ਵੀ ਗੁਰਦੁਆਰੇ 'ਚ ਆਪਾਂ ਮੱਥਾ ਟੇਕ ਸਕਾਂਗੇ ਆਪਣੇ ਬੱਚੇ ਨੂੰ ਆਸ਼ੀਰਵਾਦ ਵੀ ਦਿਵਾਵਾਂਗੇ ਨਾਲੇ ਇਸ ਗੱਲ ਨੂੰ ਸਾਰੇ ਲੋਕਾਂ ਤੱਕ ਵੀ ਪਹੁੰਚਾਵਾਂਗੇ